ਤਿੰਨ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਔਰ ਜਿਹੜਾ Jugraj Singh ਦਾ ਜਿਹੜਾ ਵਾ ਕਤਲ ਕਰ ਦਿੱਤਾ ਗਿਆ ਵਾ। ਉਸ ਪਰਿਵਾਰ ਵਿੱਚ ਵੀ ਬੜਾ ਦੁੱਖ ਦਾ ਪ੍ਰਗਟਾਵਾ, ਕਿਉਂਕਿ ਇੱਕ ਜਦੋਂ ਜਵਾਨ ਪੁੱਤ ਜਦੋਂ ਘਰ ਵਿੱਚ ਚਲ ਜਾਂਦਾ ਤੇ ਪਰਿਵਾਰ ਵਿੱਚ ਕੀ ਬੀਤਦੀ ਹੈ, ਇਹ ਬਹੁਤ ਜ਼ਿਆਦਾ ਦੁੱਖ ਹੈਗਾ। ਕੌਣ ਬੰਦੇ ਸੀਗੇ, ਪਤਾ ਲੱਗਾ ਕੁਛ?
ਅਣਪਛਾਤੇ ਜੀ।
ਅਣਪਛਾਤੇ।
ਹਾਂਜੀ।
ਤੇ ਕੀ ਕੀ ਗੱਲ ਕੀ ਹੋਈ ਦੱਸੋ?
ਪਤਾ ਹੀ ਕੁਝ ਨਹੀਂ, ਅੱਧਾ ਘੰਟਾ ਪੌਣਾ ਘੰਟਾ ਗੱਲਾਂ ਕਰਦਾ ਰਿਹਾ, ਜਾਂਦੇ ਜਾਂਦੇ ਡੈੱਡ ਹੋ ਗਿਆ। ਬਸ ਜਦੋਂ ਬੇਹੋਸ਼ ਹੋ ਗਿਆ ਫਿਰ ਡੈੱਡ ਹੋ ਗਿਆ। ਇੱਕੋ ਗੱਲ ਕਹੀ, ਵੀਡੀਓ ਰਿਕਾਰਡ ਹੋਈ ਆ, ਉਹ 'ਚ ਕਹਿੰਦਾ ਸੀ ਭੋਲਾ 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 ਕੋਈ ਪਿੰਡ ਦਾ।
3 ਮਹੀਨੇ ਪਹਿਲਾਂ ਦੀ ਲੜਕੀ ਦੀ ਮੈਰਿਜ ਹੋਈ ਸੀ ਔਰ ਪਰਿਵਾਰ ਵਿੱਚ ਬੜਾ ਰੋ ਰੋ ਕੇ ਬੁਰਾ ਹਾਲ ਆ। ਅੰਮ੍ਰਿਤਸਰ ਜ਼ਿਲ੍ਹੇ ਦੇ ਮਹਿਤਾ ਥਾਣੇ ਵਿੱਚ ਪਿੰਡ ਚੰਦਨਕੇ ਵਿਖੇ ਬੀਤੀ ਰਾਤ ਜਿਹੜਾ ਵਾ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜਾ ਵਾ ਤਿੰਨ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਔਰ ਜਿਹੜਾ Jugraj Singh ਦਾ ਜਿਹੜਾ ਵਾ ਕਤਲ ਕਰ ਦਿੱਤਾ ਗਿਆ ਵਾ। ਉਸ ਸਬੰਧ ਵਿੱਚ ਅਸੀਂ ਪਿੰਡ ਜੱਦੀ ਪਿੰਡ ਉਹਨਾਂ ਦੇ ਚੰਦਨਕੇ ਵਿਖੇ ਪਹੁੰਚੇ Jugraj Singh ਦੇ, ਔਰ ਪਰਿਵਾਰ ਵਾਲੇ ਜਿਹੜਾ ਪਰਿਵਾਰ ਵਿੱਚ ਵੀ ਬੜਾ ਦੁੱਖ ਦਾ ਪ੍ਰਗਟਾਵਾ, ਕਿਉਂਕਿ ਇੱਕ ਜਦੋਂ ਜਵਾਨ ਪੁੱਤ ਜਦੋਂ ਘਰ ਵਿੱਚ ਚਲ ਜਾਂਦਾ ਤੇ ਪਰਿਵਾਰ ਵਿੱਚ ਕੀ ਬੀਤਦੀ ਹੈ, ਇਹ ਬਹੁਤ ਜ਼ਿਆਦਾ ਦੁੱਖ ਹੈਗਾ, ਕਿਉਂਕਿ ਪਰਿਵਾਰ ਵਿੱਚ ਇੰਨੇ ਕੁ ਪਰਿਵਾਰ ਵੱਲੋਂ ਰੋਕ ਲਾ ਰਹੇ ਆ, ਕਿਉਂਕਿ ਜਵਾਨ ਪੁੱਤ ਦਾ ਘਰੋਂ ਚਲੇ ਜਾਣਾ ਬੜਾ ਦੁੱਖਦਾਈ ਘਟਨਾ ਵਾ। ਕਿਉਂਕਿ ਵੀ Jugraj Singh ਦਾ ਜਿਹੜਾ ਪਿਛਲੇ ਦਿਨੀ ਥੋੜਾ ਸਮਾਂ ਦੇ ਵਿੱਚ ਹੀ ਵਿਆਹ ਹੋਇਆ ਸੀਗਾ, ਉਹਦੇ ਸੰਬੰਧ ਵਿੱਚ ਅਸੀਂ ਪਿੰਡ ਵਾਸੀ ਵੀ ਅੱਗੇ ਗੱਲਬਾਤ ਵੀ ਕਰ ਲੈਂਦੇ ਹਾਂ। ਭਾਈ, ਕੀ ਨਾਂ ਤੁਹਾਡਾ?
ਤਲਜਿੰਦਰ ਸਿੰਘ।
ਭਾਈ, ਕੀ ਗੱਲ ਕੀ ਹੋਈ?
ਭਾਜੀ, ਕੱਲ੍ਹ ਸ਼ਾਮਾਂ 7:30 ਵਜੇ ਗੋਲੀਆਂ ਮਾਰ ਕੇ ਆ ਗਏ ਤਿੰਨ ਜਣੇ।
ਕੌਣ ਬੰਦੇ ਸੀਗੇ, ਪਤਾ ਲੱਗਾ ਕੁਛ?
ਅਣਪਛਾਤੇ ਜੀ।
ਅਣਪਛਾਤੇ।
ਹਾਂਜੀ।
ਤੇ ਕੀ ਕੀ ਗੱਲ ਕੀ ਹੋਈ ਦੱਸੋ?
ਪਤਾ ਹੀ ਕੁਝ ਨਹੀਂ, 7 ਵਜੇ ਦੀ।
ਅੱਛਾ ਜੀ। ਤੇ ਕਿੰਨੀਆਂ ਗੋਲੀਆਂ ਵੱਜੀਆਂ?
3-4 ਵੱਜੀਆਂ ਉਹਦੇ।
ਅੱਛਾ, ਤੇ ਹਸਪੀਟਲ ਲੈ ਕੇ ਗਏ ਸੀ ਕਿ ਨਹੀਂ?
ਲੈ ਕੇ ਗਏ।
ਤੇ ਫਿਰ ਅੱਛਾ, ਮਤਲਬ ਤੁਹਾਡੇ ਹਿਸਾਬ ਨਾਲ ਡੈਥ ਇੱਥੇ ਹੋ ਗਈ ਸੀ ਕਿ ਪਿੰਡ?
ਉਹਨੇ ਜਵਾਬ ਦੇ ਦਿੱਤਾ, ਆਂਦੇ ਨਹੀਂ ਡੈੱਡ। ਨਹੀਂ ਨਹੀਂ, ਇੱਥੇ ਸਹੀ ਸੀ। ਅੱਧਾ ਘੰਟਾ ਪੌਣਾ ਘੰਟਾ ਗੱਲਾਂ ਕਰਦਾ ਰਿਹਾ, ਜਾਂਦੇ ਜਾਂਦੇ ਡੈੱਡ ਹੋ ਗਿਆ।
ਅੱਛਾ
ਪਰ ਜਦੋਂ ਬੇਹੋਸ਼ ਹੋ ਗਿਆ ਫਿਰ ਡੈੱਡ ਹੋ ਗਿਆ।
ਅੱਛਾ। ਤੇ ਵਿਆਹ ਨੂੰ ਕਿੰਨਾ ਚਿਰ ਹੋਈ ਹੈ?
3 ਮੰਥ ਹੋ ਗਏ।
ਅੱਛਾ ਅੱਛਾ, 3 ਮਹੀਨੇ ਹੋ ਗਏ ਵਿਆਹ ਨੂੰ?
3 ਮਹੀਨੇ, ਹਾਂਜੀ।
ਅੱਛਾ, ਤੇ ਪਰਿਵਾਰ ਚ ਕੌਣ ਕੌਣ ਹੈਗਾ?
ਪਰਿਵਾਰ 'ਚ ਮਦਰ ਆ, ਸਿਸਟਰ ਆ ਤੇ ਦਾਦਾ ਤੇ ਭਰਾ ਵੱਡਾ।
ਹਾਂਜੀ ਹਾਂਜੀ। ਅੱਛਾ ਅੱਛਾ।
ਹਾਂਜੀ।
ਤੇ ਜਿਸ ਤਰ੍ਹਾਂ ਇਹ ਘਟਨਾ ਦਾ ਪਤਾ ਨਹੀਂ ਲੱਗਾ ਕੀ ਕਾਰਨ ਕੀ ਬਣਿਆ, ਕੋਈ ਤੁਹਾਨੂੰ ਕੋਈ ਸ਼ੱਕ ਕਿਸੇ ਤੇ ਹੋਵੇ?
ਕੋਈ ਪਤਾ ਨਹੀਂ, ਉਹਨੇ ਇੱਕੋ ਗੱਲ ਕਹੀ, ਵੀਡੀਓ ਰਿਕਾਰਡ ਹੋਈ ਆ, ਉਹ 'ਚ ਕਹਿੰਦਾ ਸੀ ਭੋਲਾ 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 ਕੋਈ ਪਿੰਡ ਦਾ, ਉਹ ਵਿੱਚ ਰਲਿਆ।
ਹਾਂ। ਅੱਛਾ ਅੱਛਾ। ਸੋਸ਼ਲ ਮੀਡੀਆ ਤੇ ਵਾਇਰਲ ਕਾਫੀ ਗੱਲਾਂ ਹੋ ਰਹੀਆਂ, ਕੋਈ ਪਪੀਹਾ ਗੈਂਗ ਦਾ ਨਾਂ ਲੈ ਰਿਹਾ, ਕੋਈ ਕਿਸੇ ਗੈਂਗ ਦਾ ਨਾਂ ਲੈ ਰਿਹਾ, ਕੋਈ ਸਿੱਧੂ ਮੂਸੇਵਾਲੇ ਗੈਂਗ ਦਾ ਨਾਂ ਲੈ ਰਿਹਾ।
ਨਹੀਂ ਨਹੀਂ,
ਕੀ ਸੱਚਾਈ ਕੀ ਹੈਗੀ ਹੈ?
ਮੂਸੇ ਵਾਲੇ ਨਾਲ ਕੋਈ ਕਨੈਕਟ ਨਹੀਂ ਹੈ, ਸਾਰਾ ਕੁਝ ਫੇਕ ਆ।
ਹਾਂਜੀ।
ਕੋਈ ਇੱਦਾਂ ਦਾ ਕੋਈ ਰੌਲਾ ਨਹੀਂ ਗਾ।
ਕਿਉਂਕਿ ਵੱਖ-ਵੱਖ ਚੈਨਲਾਂ ਤੇ ਖਬਰਾਂ ਚੱਲਣ ਦੀਆਂ, ਖਬਰਾਂ ਚੱਲਣ ਦੇ ਨਾਲ ਪਰਿਵਾਰ ਵਿੱਚ ਵੀ ਦੁੱਖ ਹੁੰਦਾ ਵਾ। ਵੇਖੋ ਜੀ, ਵੇਖੋ ਦੁੱਖ ਦੀ ਘਟਨਾ ਇਹੋ ਜਿਹੀ ਵਾਪਰੀ ਆ ਵੀ ਕੋਈ ਵੀ ਪਿੰਡ ਵਾਲਾ ਜਿਹੜਾ ਵਾ ਉਹ ਬੋਲ ਕੇ ਨਹੀਂ ਹੈਗਾ, ਕਿਉਂਕਿ ਇੱਕ ਘਟਨਾ ਹੀ ਇਸ ਤਰ੍ਹਾਂ ਦੀ, ਨੌਜਵਾਨ ਹੈਗਾ ਸੀਗਾ ਔਰ ਜਿਹੜਾ 3 ਮਹੀਨੇ ਪਹਿਲਾਂ ਦੀ ਲੜਕੀ ਦੀ ਮੈਰਿਜ ਹੋਈ ਸੀ ਔਰ ਪਰਿਵਾਰ ਵਿੱਚ ਬੜਾ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰ ਦੇ ਜਿਹੜੇ ਪਰਿਵਾਰ ਵੱਲੋਂ ਜਿਹੜਾ ਰੋ ਰੋ ਕੇ ਬੁਰਾ ਹਾਲ ਆ। ਅਸੀਂ ਗਰਾਊਂਡ ਰਿਪੋਰਟ ਲੈਣ ਪਿੰਡ ਵਾਸਤੇ ਗਰਾਊਂਡ ਰਿਪੋਰਟ ਲੈਣ ਵਾਸਤੇ ਆਏ, ਵੱਖ-ਵੱਖ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਫਿਰ ਨੌਜਵਾਨ ਵੀ ਹੈਗੇ। ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ।
ਲਵਪ੍ਰੀਤ ਸਿੰਘ, ਕੀ ਗੱਲ ਕੀ ਹੋਈ?
ਦੇਖੋ, ਅਸੀਂ ਤਾਂ ਜੋ ਕੁਝ ਦੇਖਿਆ ਵੀਡੀਓ ਦੇ ਵਿੱਚ ਹੀ ਆ, ਜੋ ਨੈੱਟ ਤੋਂ ਦੇਖਿਆ ਤੇ ਗੋਲੀਆਂ ਚਲਾਈਆਂ ਨੇ ਤਿੰਨ ਅਣਪਛਾਤੇ ਵਿਅਕਤੀਆਂ।
ਹਾਂਜੀ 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 ਹਾਂਜੀ।
ਹਾਂਜੀ, ਹੋਰ ਇਸ ਤੋਂ ਬਾਅਦ ਕੁਛ ਨਹੀਂ।
ਸਰ, ਕਿਸ ਤਰ੍ਹਾਂ ਕਿਹਾ ਵੇਖ ਰਹੇ ਜੇ ਲੋਕ ਕਹਿ ਰਹੇ ਆ ਵੀ ਇਹ ਕਿ ਸਿੱਧੂ ਮੂਸੇ ਵਾਲੇ ਨਾਲ ਕੋਈ ਗੈਂਗ, ਪਪੀਹਾ ਗੈਂਗ ਦਾ ਨਾਂ ਲੈ ਰਿਹਾ, ਕੋਈ ਕਿਸੇ ਗੈਂਗ ਦਾ ਨਾਂ ਰਿਹਾ, ਕੀ ਸੱਚਾਈ ਕੀ ਹੈਗੀ, ਕੁਛ ਹੈ?
ਇਸ ਬਾਰੇ ਜੀ ਮੈਨੂੰ ਕੋਈ ਗਿਆਨ ਨਹੀਂ ਆ ਵੀ ਕੀ ਇਹਦਾ ਸੀਗਾ ਪਿਛੋਕੜ ਸੀਗਾ। ਇੰਨਾ ਸੀ ਵੀ ਮਿਲਦੇ ਵਰਤਦੇ ਸੀਗੇ ਫਰੈਂਡ ਸਰਕਲ ਦੇ ਵਿੱਚ, ਜਿੱਦਾਂ ਯਾਰ ਦੋਸਤ ਗਾੜੀ ਗਾੜੀ।
ਇਹ ਲੜਕਾ ਕੀ ਕੰਮ ਕਰਦਾ ਸੀਗਾ?
ਇਸ ਬਾਰੇ ਮੈਨੂੰ ਨਹੀਂ ਇੰਨਾ ਪਤਾ ਹੈਗਾ ਜੀ।
ਬਿਲਕੁਲ ਜੀ, ਅਸੀਂ ਪਿੰਡ ਦੇ ਵਿੱਚ ਚੰਨਣਕੇ ਪਿੰਡ ਵਿੱਚ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਹੈ ਔਰ ਲੋਕਾਂ ਨੇ ਦੱਸਿਆ, ਕੁਝ ਲੋਕਾਂ ਨੇ ਬੋਲਣ ਤੋਂ ਵੀ ਇਨਕਾਰ ਕਰ ਦਿੱਤਾ ਵਾ, ਕਿਉਂਕਿ ਇਹ ਇੱਕ ਜਿਹੜਾ ਕਤਲ ਹੋਇਆ ਵਾ ਉਹਦਾ ਇੱਕ ਮਾਮਲਾ ਵਾ, ਕਿਉਂਕਿ ਪੁਲਿਸ ਜਿਹੜੀ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰ ਰਹੀ ਆ। ਆਉਣ ਵਾਲਾ ਸਮਾਂ ਦੱਸੇਗਾ ਵੀ ਇਹ ਜਿਹੜੀ ਆ ਕਿਸ ਗਰੋਹ ਵੱਲੋਂ ਜਿਹੜਾ ਵਾ, ਕਿਸ ਗੈਂਗ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੰਨਣਕੇ ਪਿੰਡ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ।